ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਵੀਰੋ, ਜਿਵੇਂ ਹੁਣ ਜਵਾਰਾ ਬੀਜਣ ਦਾ ਸਮਾਂ ਆ ਗਿਆ ਆਪਣੇ ਕੋਲ, ਹਨਾ? ਸੋ ਜਵਾਰ ਹੈ ਸਾਡੇ ਕੋਲ ਇੱਕ ਸਿਰਾ ਨਾਂ ਦੀ, ਇਹ ਰਾਸ਼ੀ ਕੰਪਨੀ ਦੀ ਏ। ਉਹ ਪਿਛਲੀ ਤੋਂ ਪਿਛਲੀ ਵਾਰ ਅਸੀਂ ਲਵਾਣੀ ਸਟਾਰਟ ਕੀਤੀ ਸੀਗੀ ਤੇ ਪਿਛਲੇ ਸਾਲ ਜਦੋਂ ਅਸੀਂ ਇਹਦੇ ਰਿਜ਼ਲਟ ਵੇਖੇ ਤੇ ਬਹੁਤ ਸੋਹਣੀਆਂ ਜਿਹੜੀ ਆਪਾਂ ਜਿਹੜੇ ਆਪਣਾ ਵਾਢਾਂ ਦਿੰਦੀ ਹੈ ਜੀ। ਤੇ ਕੰਪਨੀ ਕਹਿੰਦੀ ਹੈ ਚਾਰ ਤੋਂ ਪੰਜ ਵਾਢਾਂ, ਪਰ ਇਹ ਛੇ ਵਾਢਾਂ ਤੱਕ ਦੇ ਜਾਂਦੀ ਹੈ। ਔਰ ਜਿਹੜਾ ਇਹਦਾ ਹਾਈਟ ਹੈ ਤਕਰੀਬਨ 11 ਫੁੱਟ ਤੱਕ ਜਾਂਦੀ ਪਈ ਹੈ। ਔਰ ਜਿਹੜੀ ਪ੍ਰੋਟੀਨ ਦੀ ਮਾਤਰਾ ਹੈ ਦੂਜੀਆਂ ਜਵਾਰਾਂ ਨਾਲੋਂ ਕਾਫੀ ਜ਼ਿਆਦਾ ਹੈ। ਜਿਹੜਾ ਇਹਦਾ ਪੱਤਾ ਹੈ ਉਹ ਚੌੜਾ ਹੋਏਗਾ, ਟਾਂਡਾ ਇਹਦਾ ਮੋਟਾ ਹੋਏਗਾ। ਕਈ ਜ਼ਿਮੀਂਦਾਰਾਂ ਮਤਲਬ ਲਵਾ ਬਹਿੰਦੇ ਨੇ ਵੀ ਸਸਤੀ ਦੇ ਚੱਕਰ 'ਚ ਪੈ ਜਾਂਦੇ ਆ, ਤੇ ਜਿਹੜਾ ਉਹਨਾਂ ਦਾ ਉਹ ਜਿਹੜਾ ਜਵਾਰ ਹੈ ਉਹ ਪੱਕੀ ਹੋ ਜਾਂਦੀ, ਬਾਅਦ 'ਚ ਡੰਗਰ ਖਾਂਦੇ ਨਹੀਂ। ਠੀਕ ਹੈ, ਇਹਦੇ ਵਿੱਚ ਇਹੋ ਜਿਹੀ ਕੋਈ ਸਮੱਸਿਆ ਨਹੀਂ, ਬਿਲਕੁਲ ਇਹ ਮੰਨ ਕੇ ਚੱਲੋ ਵੀ ਮਿੱਠੀ ਜਵਾਰ ਏ, ਵਧੀਆ, ਡੰਗਰ ਖੁਸ਼ ਹੋ ਕੇ ਡੰਗਰ ਵੀ ਖਾਣਗੇ। ਔਰ ਆਪਣੇ ਮੰਨ ਕੇ ਚੱਲੋ ਜਦੋਂ ਵੱਢਣ ਵਾਲੇ ਦੇ ਵੀ ਕਦੇ ਬਾਹਾਂ ਤੇ ਜਿਵੇਂ ਮੰਨ ਲਓ ਕੱਟ ਜਿਹਾ ਵੱਜ ਜਾਂਦਾ ਹੈ ਨਾ ਡਾਢੀ ਜਵਾਰ ਨਾਲ, ਇਹ ਕਿਸੇ ਕਿਸਮ ਦਾ ਕੋਈ ਬਾਹਾਂ ਤੇ ਨਿਸ਼ਾਨ ਨਹੀਂ ਪਾਉਂਦੀ, ਕੋਈ ਇਹਦੀ ਕਟਾਈ ਕਰਨ ਲੱਗਿਆ ਦਿੱਕਤ ਨਹੀਂ ਆਉਂਦੀ ਜੀ, ਕੋਈ ਇਹਨੂੰ ਪਾਉਣ ਲੱਗਿਆ ਦਿੱਕਤ ਨਹੀਂ ਆਉਂਦੀ, ਪਸ਼ੂਆਂ ਦੇ ਖਾਣ 'ਚ ਕੋਈ ਦਿੱਕਤ ਨਹੀਂ ਆਉਂਦੀ। ਸੋ ਜਿਹੜੇ ਵੀਰਾਂ ਨੇ ਅਚਾਰ ਨਹੀਂ ਪਾਇਆ, ਉਹਨਾਂ ਵਾਸਤੇ ਬੜੀ ਵਧੀਆ ਚੀਜ਼ ਇਹ ਆ। ਤੇ ਐਵੇਂ ਹੋਰ ਚੱਕਰਾਂ 'ਚ ਨਾ ਪਾਓ, ਜਿਹੜੀ ਸਿਰਾ 400 ਦੇ ਨਾਂ ਤੇ ਆ, ਠੀਕ ਹੈ ਜੀ, ਇਹ ਜਵਾਰ ਲਾਓ ਔਰ ਤੁਹਾਨੂੰ ਆਟੋਮੈਟਿਕਲੀ ਅਗਲੀ ਵਾਰ ਤੁਸੀਂ ਆਟੋਮੈਟਿਕਲੀ ਤੁਹਾਡਾ ਆਂਢ ਗੁਆਂਢ ਵੀ ਮੰਗ ਕੇ ਲੈ ਕੇ ਲਾਏਗਾ। ਇਹ ਮੇਰੀ ਗਰੰਟੀ ਇਸ ਚੀਜ਼ ਦੀ। ਇਹਦਾ ਜਿਹੜੀ ਹਾਈਟ ਹੈ ਉਹ 11 ਫੁੱਟ ਤੱਕ ਹੋ ਜਾਂਦੀ ਹੈ। ਟਾਂਡਾ ਜਿਹੜਾ ਇਹਦਾ ਉਹ ਪੱਕਦਾ ਨਹੀਂ, ਜਿਵੇਂ ਆਪਾਂ ਕਹਿੰਦੇ ਲਾਲ ਹੋ ਜਾਂਦਾ ਵਿੱਚੋਂ, ਡੰਗਰ ਖਾਂਦਾ ਨਹੀਂ, ਉਹ ਲੱਕੜਾਂ ਜਿਹੀਆਂ ਬਣ ਜਾਂਦੀਆਂ। ਸੋ ਇਹਦਾ ਕੋਈ ਵੀ ਕਿਸੇ ਕਿਸਮ ਦਾ ਜਿਹੜਾ ਟਾਂਡਾ ਹੋਏਗਾ ਉਹ ਕੱਚਾ ਰਹੇਗਾ, ਪੱਕੇਗਾ ਨਹੀਂ, ਲੱਕੜਾਂ ਨਹੀਂ ਬਣਨਗੀਆਂ। ਇਸ ਕਰਕੇ ਜਿੰਨਾ ਲਾਣਾ ਹੈ ਤੁਸੀਂ ਇਹ ਲਾ ਸਕਦੇ ਹੋ ਤੇ ਵਧੀਆ ਜਵਾਰ ਹੈ ਜੀ। ਜਦੋਂ ਤੁਸੀਂ ਲਾਓਗੇ ਆਟੋ ਕਨਾਲ ਕਰਕੇ, ਦੋ ਦੋ ਕਨਾਲ ਕਰਕੇ, ਥੋੜਾ ਥੋੜਾ ਵਿਸ਼ਵਾਸ ਬਣਾਓ, ਜੇ ਤੁਹਾਡੇ ਖੇਤ ਸਹੀ ਜਾਏਗਾ, ਅੱਗੋਂ ਆਪਣੇ ਆਪ ਤੁਸੀਂ ਜਿਹੜਾ ਸਾਰੇ ਸਾਰਾ ਖੇਤ ਲਾਉਣ ਲੱਗ ਜਾਓਗੇ। ਆਪਣੇ ਪਸ਼ੂਆਂ ਵਾਸਤੇ ਵਰਦਾਨ ਹੈ ਜੀ ਸਿਰਾ 400। ਆਪਣਾ ਮੋਬਾਈਲ ਨੰਬਰ ਨੋਟ ਕਰ ਲਓ, 98723 96660। ਜੇ ਕਿਸੇ ਵੀਰ ਨੇ ਇਨਕੁਆਇਰੀ ਲੈਣੀ ਹੋਵੇ, ਇਹ ਨੰਬਰ ਤੇ ਫੋਨ ਕਰਕੇ ਸਾਡੇ ਤੋਂ ਇਨਕੁਆਇਰੀ ਲੈ ਸਕਦਾ ਹੈ।